ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਇਸ ਟਾਈਮ ਆਪਾਂ ਖੜ੍ਹੇ ਹਾਂ ਐਸਪਰੈਂਸ ਦੇ ਵਿੱਚ RAC holiday park. ਰਾਤ ਆਪਣੀ ਸਟੇ ਇਸ ਪਾਰਕ ਦੇ ਵਿੱਚ ਸੀ, ਬਹੁਤ ਵਧੀਆ ਰਹੀ ਕਿਉਂਕਿ ਇੱਥੇ ਸ਼ਾਵਰ ਵਗੈਰਾ ਸਾਰਾ ਕੁਝ ਪ੍ਰੋਵਾਈਡ ਹੀ ਕਰਦੇ ਆ। ਤੇ ਟੈਂਟ ਆਪਾਂ ਇੱਥੇ ਲਾ ਲਿਆ ਸੀ, ਪਰ ਰਾਤ ਮੀਂਹ ਬਹੁਤ ਪਿਆ, ਇਸ ਕਰਕੇ ਉੱਠਦੇ ਉੱਠਦੇ ਲੇਟ ਹੋ ਗਏ, 9:30 ਵੱਜ ਗਏ ਇਸ ਟਾਈਮ ਸਵੇਰ ਦੇ। ਤੇ ਹੁਣ ਆਪਾਂ ਇੱਥੋਂ ਨਿਕਲਾਂਗੇ ਬੈਲਾਡੋਨੀਆ ਨੂੰ। ਬੈਲਾਡੋਨੀਆ WA state ਦਾ ਇੱਕ ਟਾਊਨ ਆ, ਛੋਟਾ ਟਾਊਨ ਵੀ ਨਹੀਂ ਕਹਿ ਲਈਏ ਜਾਂ ਸਟਾਪ ਜੀ ਕਹਿ ਲਈਏ, ਉੱਥੇ ਸਟਾਪ ਆ ਤੇ ਉੱਥੇ ਰੁਕਾਂਗੇ। ਬਾਕੀ ਇੱਥੋਂ 420 ਕਿਲੋਮੀਟਰ ਆ, 4.5 ਘੰਟੇ ਆਪਾਂ ਨੂੰ ਬੈਲਾਡੋਨੀਆ ਪਹੁੰਚਣ ਨੂੰ ਲੱਗਣੇ ਜੇ ਆਪਾਂ ਕਿਤੇ ਨਹੀਂ ਰੁਕੇ। ਬਾਕੀ ਆ ਵੀਰ ਹੋਣੀ ਨਾਲ ਆਪਾਂ ਪਿਛਲੇ 3 ਦਿਨ ਘੁੰਮੇ, ਬਹੁਤ ਵਧੀਆ ਰਿਹਾ ਤੇ ਇਹ ਚੱਲੇ ਨੇ ਹੁਣ ਪਰਥ ਵਾਪਸ। ਤੇ ਕੀ ਕਹਿਣਾ ਚਾਹੋਗੇ ਜੀ, ਕਿਵੇਂ ਰਿਹਾ ਆਪਣਾ ਟ੍ਰਿਪ ਪਿਛਲਾ?
ਵਧੀਆ ਜੀ, ਵਧੀਆ ਇੰਜੋਏ ਕਰਿਆ।
ਵਧੀਆ ਵਧੀਆ ਇੰਜੋਏ ਰਿਹਾ। ਤੇ ਹੁਣ ਆਪਾਂ ਕਹਿੰਦੇ ਆ ਬਾਈ ਉਹਨਾਂ ਨੂੰ ਬਾਏ ਬਾਏ ਤੇ ਆਪਾਂ ਆਪਣਾ ਟ੍ਰਿਪ ਅੱਗੇ ਨੂੰ ਰੱਖਦੇ ਹਾਂ ਜਾਰੀ। ਪਾਰਕ ਤੋਂ ਲੱਗੇ ਜੀ ਆਪਾਂ ਹੁਣ ਨਿਕਲਣ, 9:40 ਹੋ ਗਿਆ ਸਵੇਰ ਦੇ ਤੇ ਫੋਨ ਆਪਾਂ ਨੂੰ ਦਿਖਾ ਰਿਹਾ ਵੀ ਆਪਾਂ ਉੱਥੇ 2 ਵਜੇ ਪਹੁੰਚ ਜਾਂਗੇ ਜੇ ਆਪਾਂ ਕਿਤੇ ਨਹੀਂ ਰੁਕਦੇ। ਬਾਕੀ ਰਾਹ ਦੇ ਵਿੱਚ ਰੁਕਾਂਗੇ ਜ਼ਰੂਰ ਕਿਉਂਕਿ 420 ਕਿਲੋਮੀਟਰ ਲਗਾਤਾਰ ਚੱਲਣਾ ਵੀ ਔਖਾ ਹੋ ਜਾਂਦਾ, ਨਾਲੇ ਥੋੜ੍ਹਾ ਜਿਹਾ ਗੱਡੀ ਨੂੰ ਸਾਹ ਮਿਲ ਜਾਂਦਾ ਤੇ ਨਾਲੇ ਆਪਾਂ ਕਿਤੋਂ ਤੇਲ ਪਾਣੀ ਪਾ ਲਾਂਗੇ ਰਾਹ ਦੇ ਵਿੱਚ। ਇਹ ਇਸ ਪਾਰਕ ਦੇ ਸਾਹਮਣੇ ਦਾ ਵਿਊ ਆ, ਸਾਹਮਣੇ ਬੀਚ ਦੇ ਕੰਢੇ ਬਣਿਆ ਹੋਇਆ ਸੀ RAC holiday park. ਤੇ ਵੈਸੇ ਵੀ ਵਧੀਆ ਸੀ, ਅਸੀਂ ਦੋ ਕਾਰਾਂ ਸੀ ਤੇ ਚਾਰ ਜਾਣੇ ਸੀ। ਇਹਨਾਂ ਨੇ ਸਾਨੂੰ ਉੱਥੇ ਟੈਂਟ ਲਾਉਣ ਦੇ $86 ਲਏ, ਜਿਹੜੇ ਕਿ ਵਧੀਆ ਸੀ, ਠੀਕ ਸੀ ਜੇ ਆਪਾਂ ਬਾਕੀਆਂ ਦੇ ਮੁਕਾਬਲੇ ਦੇਖੀਏ। $86 ਦੇ ਵਿੱਚ ਦੋ ਟੈਂਟ ਤੇ ਵਾਸ਼ਰੂਮ, ਸ਼ਾਵਰ ਬਹੁਤ ਸਾਫ਼ ਸੁਥਰੇ, ਵਧੀਆ ਸੀ। ਜੇ ਤੁਹਾਡੇ ਕੋਲੇ ਬਾਰਬੀਕਿਊ ਕਰਨ ਨੂੰ ਕੋਈ ਸਮਾਨ ਹੈਗਾ ਤਾਂ ਉਹ ਵੀ ਪ੍ਰੋਵਾਈਡ ਕਰਦੇ ਆ, ਇੱਥੇ ਲੱਗੇ ਹੁੰਦੇ ਆ ਬਾਰਬੀਕਿਊ, ਤੁਸੀਂ ਆਪਦਾ ਕਲੀਨ ਕਰੋ ਤੇ ਉਹਨੂੰ ਵਰਤੋ। ਐਸਪਰੈਂਸ ਤੋਂ ਨੌਰਸਮੈਨ ਦੇ ਜਾਂਦੇ ਰਾਹ ਦੇ ਉੱਤੇ ਖੱਬੇ ਹੱਥ ਤੁਸੀਂ ਦੇਖ ਸਕਦੇ ਹੋ ਐਵੇਂ ਖੁੱਲ੍ਹੇ ਖੁੱਲ੍ਹੇ ਖੇਤ ਪਿਆ, ਕਣਕ ਆਪਣੀ ਕਣਕ ਵਾਲੀ ਬੈਲਟ ਆ ਸਾਰੀ ਇਹ, ਤੇ ਵੱਡੇ ਵੱਡੇ ਖੇਤ ਆ, ਕਣਕ ਵੱਢੀ ਹੋਈ ਆ, ਇਕੱਲੇ ਕਰਚੇ ਜਿਹੇ ਖੜ੍ਹੇ ਆ। ਸਾਰੇ ਰਾਹ ਬਸ ਐਵੇਂ ਹੀ ਬੀਆਬਾਨ ਜਾਂ ਖਾਲੀ ਸੜਕਾਂ, ਕੋਈ ਕੋਈ ਟਾਵੀਂ ਟਾਵੀਂ ਗੱਡੀ ਮਿਲਦੀ ਆ। ਆ ਗਿਆ ਗੱਡੀ, ਗੱਡੀ ਵੀ ਜੇ ਕੋਈ ਮਿਲਦੀ ਆ ਜ਼ਿਆਦਾਤਰ ਉਹ ਕੈਂਪਿੰਗ ਵਾਲੇ ਹੀ ਹੁੰਦੇ ਆ ਲੋਕ ਜਿਹੜੇ ਘੁੰਮਦੇ ਫਿਰਦੇ ਰਹਿੰਦੇ ਆ, ਨਹੀਂ ਤਾਂ ਬਸ ਆ ਸੁੰਨੀਆਂ ਸੜਕਾਂ ਤੇ ਸੁੰਨੇ ਖੇਤ, ਖੇਤ ਵੀ ਨਹੀਂ ਹੈਗੇ, ਆ ਤਾਂ ਜੰਗਲ ਜੀ ਆ, ਬੁਸ਼ ਜੀ ਆ, ਬਸ ਐਵੇਂ ਬੀੜ ਜਾ ਜਾਣੀ ਕਿ ਜਿਵੇਂ ਆਪਾਂ ਕਹਿ ਦਈਏ।
ਐਸਪਰੈਂਸ ਤੋਂ ਜਾਣ ਵੇਲੇ ਨੌਰਸਮੈਨ ਤੋਂ ਪਹਿਲਾਂ ਰਾਹ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਆਉਂਦਾ। ਗਿਣਤੀ ਦੇ ਮੈਨੂੰ ਲੱਗਦਾ 40-50 ਘਰ ਹੋਣਗੇ, ਛੋਟਾ ਜਿਹਾ ਬਿਲਕੁਲ। ਤੇ ਆਹ ਇੱਕ ਇਹਨਾਂ ਨੇ ਬਣਾਇਆ ਛੋਟਾ ਜਿਹਾ ਪਾਰਕ, ਤੇ ਪਾਰਕ ਦੇ ਵਿੱਚ ਟਰੈਕਟਰ, ਲੱਕੜ ਦਾ ਟਰੈਕਟਰ ਬਣਾਇਆ ਹੋਇਆ। ਦੇਖੋ, ਆਪਾਂ ਪਿੰਡਾਂ 'ਚ ਆਏ ਹਾਂ ਤੇ ਪਿੰਡਾਂ 'ਚ ਖਿਡੌਣੇ ਵੀ ਟਰੈਕਟਰ ਹੋ ਗਏ। ਜਵਾਕਾਂ ਦਾ ਪਾਰਕ ਆ ਤੇ ਇੱਥੇ ਖਿਡੌਣੇ ਵੀ ਟਰੈਕਟਰ ਆ। ਜਦੋਂ ਜਿਹੜੇ ਆਪਾਂ ਸ਼ਹਿਰਾਂ ਵਾਲੇ ਦੇਖਦੇ ਆ, ਉੱਥੇ ਉਹੋ ਜਿਹੇ ਹਿਸਾਬ ਨਾਲ ਸਮਾਨ ਬਣਿਆ ਹੁੰਦਾ। ਔਰ ਇਹ ਟਰੈਕਟਰ ਵਰਤਦੇ ਆ ਤਾਂ ਇਹਨਾਂ ਦੇ ਖਿਡੌਣੇ ਵੀ ਟਰੈਕਟਰ ਹੀ ਆ। ਇਸੇ ਪਿੰਡ ਦੇ ਵਿੱਚ BP ਦਾ ਫਿਊਲ ਸਟੇਸ਼ਨ ਵੀ ਹੈਗਾ ਤੇ ਇਹਦਾ ਨਾਂ ਹੈਗਾ ਪਿੰਡ ਦਾ ਸੈਲਮਨ ਗਨਜ਼। ਆ ਬਾਈਕਰ ਖੜ੍ਹੇ ਆ, ਇਹ ਵੀ ਮੈਨੂੰ ਲੱਗਦਾ ਇਕੱਠੇ ਨਿਕਲੇ ਹੋਏ ਆ ਸਾਰੇ, ਜਾ ਰਿਹਾ ਕਿਸੇ ਪਾਸੇ ਨੂੰ। ਤੇ ਇੱਥੇ ਪੈਟਰੋਲ ਦਾ ਰੇਟ ਹੈਗਾ $2.20 ਤੇ ਡੀਜ਼ਲ ਦਾ ਰੇਟ ਹੈਗਾ $2.30। ਬਸ ਇੰਨਾ ਕੁ ਇਹ ਛੋਟਾ ਜਿਹਾ ਪਿੰਡ ਸੀ। ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਨੌਰਸਮੈਨ। ਤੇ ਨੌਰਸਮੈਨ ਵੜਨ ਤੋਂ ਪਹਿਲਾਂ ਇੱਕ ਇਨਫੋਰਮੇਸ਼ਨ ਸੈਂਟਰ ਜਿਹਾ ਜਿਹੜਾ ਹਰੇਕ ਟਾਊਨ ਦੇ ਬਾਹਰ ਹੁੰਦਾ ਉਹ ਹੈ, ਤੇ ਇਹਦੇ ਉੱਤੇ ਮੋਟੀ ਮੋਟੀ ਜਾਣਕਾਰੀ ਟਾਊਨ ਬਾਰੇ ਦਿੱਤੀ ਹੋਈ ਆ ਵੀ ਕਿਹੜੀ ਜਗ੍ਹਾ ਤੇ ਉੱਤੇ ਫਿਊਲ ਸਟੇਸ਼ਨ ਆ ਜਾਂ ਹੋਰ ਵੀ ਜੋ ਜੋ ਜਾਣਕਾਰੀ ਆ। ਨਾਲ ਇੱਕ ਛੋਟਾ ਜਿਹਾ ਮੈਪ ਬਣਾਇਆ ਇਹਨਾਂ ਨੇ। ਬਾਕੀ BP ਦਾ ਸਰਵਿਸ ਸਟੇਸ਼ਨ ਇੱਥੇ ਹੈਗਾ। ਸਭ ਤੋਂ ਪਹਿਲਾਂ ਆਪਾਂ ਜਾ ਕੇ ਤੇਲ ਭਰਾਉਂਦੇ ਹਾਂ। ਨੌਰਸਮੈਨ ਟਾਊਨ ਸੈਂਟਰ ਦੇ ਵਿੱਚ ਆ ਕੇ ਇੱਥੇ ਦੇਖਦੇ ਹਾਂ ਹੋਰ ਵੀ ਬਹੁਤ ਕੈਰਾਵੈਨ ਖੜ੍ਹੇ ਆ ਤੇ ਹਰ ਸਟੇਟ ਦੀਆਂ ਨੰਬਰ ਪਲੇਟ ਦੀਆਂ ਗੱਡੀਆਂ ਖੜ੍ਹੀਆਂ ਇੱਥੇ। ਬਾਕੀ ਆ ਸਾਹਮਣੇ ਕੋਈ ਪੁਰਾਣਾ ਹੋਟਲ ਬਣਿਆ ਹੋਇਆ, ਨੌਰਸਮੈਨ ਮੋਟਲ। ਆਪਾਂ ਚੱਲੇ ਹਾਂ IGA। IGA ਦੇ ਉੱਤੋਂ ਆਪਣਾ ਸਮਾਨ ਲੈਂਦੇ ਹਾਂ ਆਪਾਂ ਪਹਿਲਾਂ ਖਾਣ ਪੀਣ ਵਾਲਾ ਥੋੜ੍ਹਾ ਬਹੁਤ, ਅੱਗੇ ਸ਼ਾਇਦ ਪਤਾ ਨਹੀਂ ਮਿਲੇ ਨਾ ਮਿਲੇ, ਇਹ ਕੰਮ ਨਿਬੇੜਦੇ ਹਾਂ ਪਹਿਲਾਂ ਆਪਾਂ ਨੌਰਸਮੈਨ ਵਾਲਾ, ਕਿਉਂਕਿ ਬੈਲਾਡੋਨੀਆ ਜਾਣਾ ਇੱਥੋਂ ਹਜੇ 200 ਕਿਲੋਮੀਟਰ ਹੋਰ ਰਹਿੰਦਾ, ਪਰ ਉਸ ਤੋਂ ਪਹਿਲਾਂ ਆਪਾਂ ਖਾਣ ਪੀਣ ਵਾਲਾ ਸਮਾਨ ਲੈ ਲਈਏ। ਆਪਾਂ ਐਂਪਲ ਦੇ ਫਿਊਲ ਸਟੇਸ਼ਨ ਦੇ ਉੱਤੇ ਫਿਊਲ ਪਾਉਣ ਆਏ ਸੀ, ਪਰ ਆਊਟ ਆਫ ਸਟਾਕ ਆ, ਫਿਊਲ ਹੈ ਨਹੀਂ ਇਹਨਾਂ ਕੋਲੇ। ਕੰਟਰੀ ਟਾਊਨਾਂ ਦੇ ਵਿੱਚ ਆਹ ਤਾਂ ਪ੍ਰੋਬਲਮ ਆਉਂਦੀ ਹੈ ਜ਼ਰੂਰ। ਹੁਣ ਇੱਥੇ ਬਿਲਕੁਲ ਫਿਊਲ ਨਹੀਂ ਹੈਗਾ, ਪਰ ਇੱਥੇ ਇੱਕ ਸਰਵਿਸ ਸਟੇਸ਼ਨ ਹੋਰ ਹੈਗਾ BP ਦਾ, ਆਪਾਂ ਉਹਦੇ ਤੋਂ ਜਾ ਕੇ ਪਵਾ ਲੈਂਦੇ ਹਾਂ। ਫਿਰ ਔਖਾ ਹੋ ਜੇ, ਜੇ ਕਿਤੇ ਮੰਨ ਲਓ ਛੋਟਾ ਟਾਊਨ ਆ ਤੇ ਇੱਕੋ ਹੀ ਫਿਊਲ ਸਟੇਸ਼ਨ ਹੋਵੇ ਤੇ ਉਹਨਾਂ ਕੋਲੇ ਆਪਣਾ ਪੈਟਰੋਲ ਹੋਵੇ ਨਾ, ਫਿਰ ਸਮੱਸਿਆ ਆ ਸਕਦੀ ਹੈ ਇਹਨਾਂ ਟਾਊਨਾਂ ਦੇ ਵਿੱਚ। ਪਰ ਇੱਥੇ ਹੁਣ BP ਦਾ ਹੈਗਾ, ਚਲੋ BP ਤੇ ਜਾ ਕੇ ਦੇਖਦੇ ਹਾਂ।
BP ਤੇ ਆ ਗਏ ਆ। BP ਤੇ ਤਾਂ ਹੈਗਾ ਫਿਊਲ। ਰੇਟ ਪਤਾ ਨਹੀਂ ਕੀ ਆ, ਰੇਟ ਚੈੱਕ ਕਰਦੇ ਆ। ਪੰਪ ਵੀ ਇਹਨਾਂ ਦੇ ਪੁਰਾਣੇ ਪੁਰਾਣੇ ਜਿਹੇ ਆ ਨਾ। ਰੇਟ ਹੈਗਾ $2.20। ਜਿਉਂ-ਜਿਉਂ ਆਪਾਂ ਅੱਗੇ ਨੂੰ ਜਾਈ ਜਾਂਦੇ ਆ, ਜਿਵੇਂ ਮੰਨ ਲਓ ਕੰਟਰੀ ਟਾਊਨਾਂ ਦੇ ਵਿੱਚ, ਤਿਉਂ-ਤਿਉਂ ਇਹਦਾ ਤੇਲ ਦਾ ਰੇਟ ਮਹਿੰਗਾ ਹੋਈ ਜਾਂਦਾ। ਇੱਥੇ ਤੇਲ ਹੈਗਾ $2.20 ਪਰ ਲੀਟਰ। ਤੇਲ ਪਾਉਂਦੇ ਆ ਇੱਥੋਂ, ਟੈਂਕੀ ਫੁੱਲ ਕਰਾ ਕੇ ਦੇਖਦੇ ਆ, ਬਾਕੀ ਬੈਲਡੋਨੀਆ ਜਾ ਕੇ ਪਵਾ ਲਾਂਗੇ। ਇੱਥੋਂ ਵੀ ਤਾਂ ਕਰਾ ਰਹੇ ਹਾਂ ਕਿਉਂਕਿ ਬੈਲਡੋਨੀਆ ਤਾਂ ਇਦੋਂ ਵੀ ਮਹਿੰਗਾ ਹੋਊਗਾ ਤੇਲ। ਸ਼ੀਸ਼ੇ ਜ਼ਰੂਰ ਸਾਫ਼ ਕਰ ਲਈਏ ਇੱਕ ਵਾਰੀ, ਸ਼ੀਸ਼ੇ ਪੂਰੇ ਗੰਦੇ ਹੋਏ ਪਏ ਆ ਕਿਉਂਕਿ ਰਾਹ ਦੇ ਵਿੱਚ ਮੀਂਹ ਪੈਂਦਾ ਤੇ ਮਿੱਟੀ ਘੱਟਾ, ਉਹਦੇ ਨਾਲ ਪੂਰੇ ਖਰਾਬ ਹੋ ਗਏ ਸਾਈਡਾਂ ਵਾਲੇ ਜ਼ਿਆਦੇ ਕਰਕੇ। ਇਹ ਵੈਸੇ BP ਦਾ ਸਰਵਿਸ ਸਟੇਸ਼ਨ ਵਧੀਆ, ਨਾਲ ਇਹਦੇ ਰੈਸਟੋਰੈਂਟ ਵੀ ਬਣਿਆ ਹੋਇਆ। ਬੰਦੇ ਨੇ ਜੇ ਕੁਛ ਖਾਣਾ ਪਾਣਾ ਕਰਨਾ ਬੰਦਾ ਕਰ ਸਕਦਾ ਆਪਦਾ। ਆਪਾਂ ਖਾਣਾ ਪੀਣਾ ਤਾਂ ਕੁਛ ਨਹੀਂ, ਆਪਾਂ ਤਾਂ ਇੱਥੋਂ ਤੇਲ ਪਵਾਈਏ, ਫਰੈਸ਼ ਹੋਈਏ ਤੇ ਆਪਾਂ ਨਿਕਲੀਏ ਆਪਣੇ ਆਖਰੀ ਸਟਾਪ ਵੱਲ। ਸ਼ੀਸ਼ੇ ਜ਼ਰੂਰ ਸਾਫ਼ ਕਰਨੇ ਸੀ, ਉਹ ਕਰ ਲਏ ਕਿਉਂਕਿ ਬਹੁਤ ਜ਼ਿਆਦਾ ਗੰਦੇ ਹੋਏ ਪਏ ਸੀ ਕੱਲ੍ਹ ਦੇ। ਜਦੋਂ ਦੇ ਆਪਾਂ ਤੁਰੇ ਹਾਂ, ਫਰੰਟ ਵਾਲਾ ਤਾਂ ਕਰੀ ਗਏ, ਸਾਈਡਾਂ ਵਾਲੇ ਨਹੀਂ ਕਰੇ ਤੇ ਸਾਈਡਾਂ ਵਾਲੇ ਕੁਛ ਜ਼ਿਆਦਾ ਹੀ ਗੰਦੇ ਹੋਏ ਪਏ ਨੇ। ਲਓ ਜੀ, ਪੰਪ ਤੋਂ ਆਪਾਂ ਤੇਲ ਪਾਣੀ ਕਰਕੇ ਪੂਰਾ ਹੁਣ ਆਪਾਂ ਤੁਰ ਪਏ ਇੱਥੋਂ ਬੈਲਾਡੋਨੀਆ ਨੂੰ। ਉਹ ਸਾਹਮਣੇ ਬੋਰਡ ਵੀ ਆ ਗਿਆ ਬੈਲਾਡੋਨੀਆ ਤੇ ਐਡੀਲੇਡ ਦਾ। ਇੱਥੋਂ ਤਿੰਨ ਰਾਹ ਪਾਟ ਜਾਂਦੇ ਆ ਕੇ, ਇੱਕ ਪਰਥ ਨੂੰ ਟੀ ਇੰਟਰਸੈਕਸ਼ਨ ਆ, ਇੱਕ ਪਰਥ ਨੂੰ ਜਾਂਦਾ, ਇੱਕ ਆਪਣਾ ਐਡੀਲੇਡ ਤੇ ਦੂਜਾ ਐਸਪਰੈਂਸ ਨੂੰ, ਜਿੱਧਰੋਂ ਆਪਾਂ ਆਏ ਆ। ਹੁਣ ਆਪਾਂ ਇੱਥੋਂ ਖਿੱਚਦੇ ਹਾਂ ਬੈਲਾਡੋਨੀਆ, 190 ਕਿਲੋਮੀਟਰ ਤੇ 2 ਘੰਟੇ ਲੱਗਣੇ ਜਾਣ ਨੂੰ। ਤੇ ਹੁਣ ਆਪਣੀ ਕੋਸ਼ਿਸ਼ ਰਹੂ ਵੀ ਸਿੱਧਾ ਆਪਾਂ ਉੱਥੇ ਜਾ ਕੇ ਰੁਕੀਏ। ਆ ਇੱਕ ਰੈਸਟ ਏਰੀਏ ਦੇ ਵਿੱਚ ਰੁਕਿਆ ਤੇ ਰੈਸਟ ਏਰੀਏ ਦੇ ਨਾਲ ਆ ਖੁੱਲ੍ਹਾ ਮੈਦਾਨ ਆ ਤੇ ਮੈਦਾਨ ਤੁਸੀਂ ਦੇਖ ਸਕਦੇ ਹੋ ਬਿਲਕੁਲ ਲਾਲ ਰੰਗ, ਸਾਰੀ ਧਰਤੀ ਦਾ ਲਾਲ ਰੰਗ ਇਸ ਏਰੀਏ ਦੇ ਵਿੱਚ ਆ। ਜਿੱਥੇ ਵੀ ਅਸੀਂ ਦੇਖਦੇ ਹਾਂ, ਈਵਨ ਕਿ ਜਿਹੜੇ ਦਰਖਤਾਂ ਦੇ ਤਣੇ ਜਿਹੇ ਆ ਉਹ ਵੀ ਲਾਲ ਆ। ਸ਼ਾਇਦ ਇਸ ਏਰੀਏ ਦੇ ਵਿੱਚ ਆਇਰਨ ਲੋਹਾ ਬਹੁਤ ਆ ਮਿੱਟੀ 'ਚ, ਮਾਈਨਿੰਗ ਵੀ ਹੁੰਦੀ ਹੈ ਇੱਧਰਲੀ ਸਾਈਡ, ਆਇਰਨ ਓਰ ਕੱਢਦੇ ਆ ਜਿੱਥੋਂ, ਇਸੇ ਕਰਕੇ ਸ਼ਾਇਦ ਇਹ ਇੰਨੀ ਲਾਲ ਆ ਮਿੱਟੀ, ਤੁਸੀਂ ਕੈਮਰੇ ਦੇ ਵਿੱਚ ਵੀ ਦੇਖ ਸਕਦੇ ਹੋ। ਤੇ ਆ ਵਿੱਚ ਕੋਈ ਮੇਰਾ ਵੀਰ ਭਾਈ 4x4 ਲੈ ਕੇ ਆਇਆ ਹੋਣਾ ਇੱਥੇ ਤੇ ਉਹ ਵੀ ਬਾੜੀ ਫਿਰਦਾ ਇਹਦੇ ਵਿੱਚ। ਵੈਸੇ ਗਿੱਲਾ ਇਹ, ਮੀਂਹ ਪੈ ਰਿਹਾ ਇਸ ਟਾਈਮ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬੈਲਾਡੋਨੀਆ। ਇੱਥੇ ਹੁਣ ਆਪਾਂ ਅੱਜ ਦੀ ਸਟੇ ਕਰਾਂਗੇ ਇਸ ਬੈਲਾਡੋਨੀਆ ਦੇ ਮੋਟਲ ਦੇ ਵਿੱਚ। ਇੱਥੇ ਪਹਿਲਾਂ ਆਪਾਂ ਪੁੱਛਦੇ ਹਾਂ ਜੇ ਅੰਦਰ ਜਗ੍ਹਾ ਹੋਈ ਟੈਂਟ ਲਾਉਣ ਨੂੰ। ਨੈੱਟ 'ਤੇ ਪੜ੍ਹਿਆ ਸੀ ਵੀ $50 ਚਾਰਜ ਕਰਦੇ ਆ ਇਹ ਜਗ੍ਹਾ ਦੇ। ਹੁਣ ਅੰਦਰ ਜਾ ਕੇ ਪਹਿਲਾਂ ਕਨਫਰਮ ਕਰਦੇ ਹਾਂ ਵੀ ਜਗ੍ਹਾ ਅਵੇਲੇਬਲ ਹੈ ਜਾਂ ਨਹੀਂ, ਉਸ ਤੋਂ ਬਾਅਦ ਫਿਰ ਨਹੀਂ ਬਾਹਰਲੀ ਸਾਈਡ ਲਾਵਾਂਗੇ ਟੈਂਟ ਜਾਂ ਜਿਵੇਂ ਵੀ ਅੱਗੇ ਦਾ ਪ੍ਰੋਗਰਾਮ ਬਣਿਆ ਉਹ ਬਣਾਉਂਦੇ ਆ। ਪਹਿਲਾਂ ਅੰਦਰ ਜਾ ਕੇ ਗੱਲ ਕਰਦੇ ਹਾਂ ਵੀ ਭਾਈ ਕੀ ਹਿਸਾਬ ਕਿਤਾਬ ਆ।
ਇਹ ਆ ਜੀ ਬੈਲਾਡੋਨੀਆ ਦੀ ਪਾਰਕ, ਕੈਰਾਵਨ ਪਾਰਕ ਵੀ ਕਹਿ ਸਕਦੇ ਆ। ਇੱਧਰ ਤੁਸੀਂ ਦੇਖ ਸਕਦੇ ਹੋ ਬਹੁਤ ਕੈਰਾਵਨ ਖੜ੍ਹੇ ਆ ਤੇ ਇੱਥੇ ਆਪਾਂ ਕੈਰਾਵਨ ਬੁੱਕ ਕਰ ਲਿਆ। ਵੈਸੇ ਸਪੇਸ ਵਾਧੂ ਆ। ਇਹਨਾਂ ਦੇ $50 ਨੇ ਨਾਈਟ ਦੇ, ਚਾਹੇ ਤੁਸੀਂ ਆਪਣਾ ਪਾਵਰ ਵਾਲਾ ਲੈ ਲਓ, ਇਲੈਕਟ੍ਰੀਸਿਟੀ ਵਾਲਾ, ਚਾਹੇ ਬਿਨਾਂ ਪਾਵਰ ਵਾਲਾ। ਤੇ ਆਪਾਂ ਕਾਰ ਇੱਥੇ ਪਾਰਕ ਕਰ ਲਈ ਤੇ ਉਹ ਸਾਹਮਣੇ ਇੱਥੇ ਪਲੱਗ ਵੀ ਹੈਗਾ, ਚਲੋ ਆਪਾਂ ਨੂੰ ਲਾਈਟ ਵੀ ਮਿਲ ਜੂ। ਤੇ ਆਹ ਕਾਰ ਆ, ਕਾਰ ਦੇ ਨਾਲ ਹੀ ਆਪਾਂ ਆਪਣਾ ਟੈਂਟ ਲਾ ਲੈਣਾ। ਤੇ ਟੈਂਟ ਥੋੜ੍ਹਾ ਜਿਹਾ ਖੜ੍ਹ ਕੇ ਲਾਉਂਦੇ ਆ ਕਿਉਂਕਿ ਮੀਂਹ ਪੈ ਰਿਹਾ ਇਸ ਟਾਈਮ। ਤੇ ਇਸ ਟਾਈਮ ਆਪਾਂ ਪਹਿਲਾਂ ਆਪਣੇ ਕੋਲ ਖਾਣ ਪੀਣ ਵਾਲਾ ਸਮਾਨ ਹੈਗਾ, ਆਪਾਂ ਸਵੇਰੇ ਚਾਹ ਬਣਾ ਕੇ ਤੁਰੇ ਸੀ ਆਪਣੀ ਕੈਟਲ ਦੇ ਵਿੱਚ ਪਾ ਕੇ, ਉੱਥੇ ਉਹਨੇ ਆਹ ਛੱਤ ਜਿਹੀ ਬਣੀ ਹੋਈ ਆ, ਇਹਦੇ ਥੱਲੇ ਬਹਿ ਕੇ ਪੀਂਦੇ ਆ। ਤੇ $50 ਦੇ ਵਿੱਚ ਸਾਈਟ ਪਲੱਸ ਵਾਸ਼ਰੂਮ ਵਗੈਰਾ, ਸ਼ਾਵਰ, ਨਹਾਉਣ ਨੂਣ ਨੂੰ ਸਾਰਾ ਕੁਛ ਹੈਗਾ, ਲਾਂਡਰੀ ਵੀ ਹੈਗੀ ਆ। ਉਹ ਆਪਾਂ ਜੋ ਜੋ ਚੀਜ਼ ਦੀ ਲੋੜ ਹੋਈ ਉਹ ਵਰਤਦੇ ਆ। ਤੇ ਫਿਰ ਆਪਾਂ ਉਦੋਂ ਬਾਅਦ ਮੀਂਹ 4 ਕੁ ਵਜੇ ਤੱਕ ਵੈਦਰ ਦਿਖਾਉਂਦਾ, 4 ਵਜੇ ਤੋਂ ਬਾਅਦ ਮੀਂਹ ਹਟ ਜਾਣਾ, ਫਿਰ ਆਪਾਂ ਉੱਥੇ ਟੈਂਟ ਲਾਉਂਦੇ ਆ। ਇਹ ਆ BP ਦਾ ਫਿਊਲ ਸਟੇਸ਼ਨ ਬੈਲਾਡੋਨੀਆ ਦਾ। ਤੇ ਫਿਊਲ ਜਿੱਥੇ ਆਪਾਂ ਪਹਿਲਾਂ ਪਵਾਇਆ ਉੱਥੇ ਸੀ 2.30 ਦਾ ਸ਼ਾਇਦ, ਤੇ ਇੱਥੇ ਆ ਕੇ 2.50 ਦਾ ਹੋ ਗਿਆ, $2.50 ਪਰ ਲੀਟਰ। ਅੱਗੇ ਜਾ ਕੇ ਹੋ ਸਕਦਾ ਹੋਰ ਮਹਿੰਗਾ ਹੋ ਜੇ। ਤੇ ਆ ਇਹਨਾਂ ਨੇ ਲਾਇਆ ਹੋਇਆ ਇੱਕ ਬੋਰਡ, ਬੋਰਡ ਦੇ ਵਿੱਚ ਜਿਹੜਾ ਵੈਸਟਰਨ ਆਸਟ੍ਰੇਲੀਆ ਦੇ ਅਲੱਗ-ਅਲੱਗ ਸਿਟੀਜ਼ ਨੇ ਉਹਨਾਂ ਦੀਆਂ ਮੇਨ ਹੋਟਲ ਜਾਂ ਅਟਰੈਕਸ਼ਨਸ ਬਾਰੇ ਥੋੜ੍ਹੀ ਬਹੁਤ ਜਾਣਕਾਰੀ ਦਿੱਤੀ ਹੋਈ ਆ। ਪੰਪ ਦੇ ਨਾਲ ਇੱਕ ਕਾਫੀ ਸ਼ਾਪ ਆ, ਗ੍ਰਿਪਸ ਫਾਈਨ ਕਾਫੀ ਸਿੰਸ 1879। ਇਹ ਹਿਸਾਬ ਨਾਲ ਤਾਂ ਇਹ ਬੜੀ ਪੁਰਾਣੀ ਹੋਈ ਬਾਈ ਕਾਫੀ ਸ਼ਾਪ, 1879। ਆ ਨਾਲ ਇਹਦਾ ਥੋੜ੍ਹਾ ਬਹੁਤ ਇਤਿਹਾਸ ਲਿਖਿਆ ਹੋਇਆ, ਆਪਾਂ ਪੜ੍ਹਦੇ ਹਾਂ ਇਹਦੇ ਬਾਰੇ ਪਹਿਲਾਂ। ਆ ਇਤਿਹਾਸ ਦੇ ਦੱਸਣ ਮੁਤਾਬਕ ਇਹ ਜਿਹੜਾ ਹਾਈਵੇ ਆ ਪਹਿਲਾਂ ਵਰਤਿਆ ਜਾਂਦਾ ਸੀ ਊਠਾਂ ਤੇ ਘੋੜਿਆਂ ਦੁਆਰਾ, ਜਿਹੜਾ ਇਹ ਆਪਣਾ ਸਮਾਨ ਕਹਿ ਦਈਏ ਆਪਾਂ ਟਰਾਂਸਪੋਰਟ ਕਰਦੇ ਸੀ। ਉਦੋਂ ਟਰਾਂਸਪੋਰਟੇਸ਼ਨ ਦਾ ਮੇਨ ਸੋਰਸ ਘੋੜੇ ਤੇ ਊਂਠ ਹੀ ਸੀ। ਤੇ ਉਸ ਤੋਂ ਬਾਅਦ 1941 ਦੇ ਵਿੱਚ ਇਹ ਹਾਈਵੇ ਬਣਨਾ ਸ਼ੁਰੂ ਹੋਇਆ। ਤੇ 1941 'ਚ ਜਦੋਂ ਹਾਈਵੇ ਬਣਿਆ, ਜਿਹੜਾ ਇਹ ਹੋਟਲ ਸੀ ਬੈਲਾਡੋਨੀਆ ਹੋਟਲ, ਉਸ ਤੋਂ ਪਹਿਲਾਂ 1952 'ਚ ਇਹ ਸੈਟਅਪ ਹੋਇਆ ਸੀ ਕਿਸੇ ਹੋਰ ਜਗ੍ਹਾ 'ਤੇ, ਇੱਥੋਂ 28 ਕਿਲੋਮੀਟਰ ਈਸਟ ਵੱਲ ਨੂੰ। ਪਰ ਜਦੋਂ ਇਹ ਹਾਈਵੇ ਦੇ ਉੱਤੇ ਟ੍ਰੈਫਿਕ ਜ਼ਿਆਦਾ ਹੋਣ ਲੱਗ ਗਈ ਤਾਂ 1962 ਦੇ ਵਿੱਚ ਆ ਕੇ ਇਹਨਾਂ ਨੇ ਇੱਥੇ ਬਣਾਇਆ। ਤੇ ਸਮੇਂ ਦੇ ਹਿਸਾਬ ਨਾਲ ਜਿਉਂ-ਜਿਉਂ ਟ੍ਰੈਫਿਕ ਇਸ ਹਾਈਵੇ 'ਤੇ ਵੱਧਦੀ ਗਈ ਤੇ ਇਹ ਆਪਣਾ ਹੋਟਲ ਨੂੰ ਐਕਸਪੈਂਡ ਕਰਦੇ ਗਏ। ਬੈਲਾਡੋਨੀਆ ਫਿਊਲ ਸਟੇਸ਼ਨ ਦੇ ਨਾਲ ਪਰਥ ਦਾ ਟਾਈਮ 5:15, ਬੈਲਾਡੋਨੀਆ ਦਾ 5:15। ਜਿਹੜਾ ਬਾਰਡਰ ਆ ਆਪਣਾ WA ਤੇ ਸਾਊਥ ਆਸਟ੍ਰੇਲੀਆ ਦਾ ਬਾਰਡਰ, ਉੱਥੇ 10 ਮਿੰਟ ਰਹਿ ਗਿਆ 6 ਵੱਜਣ 'ਚ। ਤੇ ਉੱਧਰ ਐਡੀਲੇਡ ਤੇ ਮੈਲਬਨ, ਮੈਲਬਨ ਦੇ ਵਿੱਚ ਇਸ ਟਾਈਮ 8:05 ਤੇ ਉਹ 'ਚ 8 ਵੱਜਣ 'ਚ 25 ਕੁ ਮਿੰਟ ਰਹਿੰਦੇ ਆ ਐਡੀਲੇਡ ਦੇ ਵਿੱਚ। ਤੇ ਆਹ ਬਣਿਆ ਹੋਇਆ ਮਿਊਜ਼ੀਅਮ, ਇੱਥੋਂ ਬਾਰੇ ਥੋੜ੍ਹਾ ਬਹੁਤ ਜੋ ਵੀ ਇਹਦਾ ਇਤਿਹਾਸ ਨੂੰ ਦਰਸਾਉਂਦਾ ਬੈਲਾਡੋਨੀਆ ਦੇ, ਆਪਾਂ ਉਹ ਦੇਖਦੇ ਹਾਂ। ਸਿਲਾਈ ਮਸ਼ੀਨ ਪਈ ਆ ਜੋਨਸ, ਪੁਰਾਣੇ ਅਲਮੀਰਾ, ਇੱਕ ਆ ਇੱਥੇ ਫੋਟੋ ਪਈ ਆ, ਲਿਖਿਆ ਹੋਇਆ "Workers outside first Balladonia residence 1897"। ਇਹ ਜਦੋਂ ਪਹਿਲਾਂ ਕਿਸੇ ਹੋਰ ਸਾਈਡ ਤੇ ਹੁੰਦਾ ਸੀ, ਕਿਉਂਕਿ ਜਿਹੜਾ ਇਹ ਬਣਿਆ ਹੋਇਆ ਇਹਦਾ 1962 ਦੇ ਵਿੱਚ, ਬਾਹਰ ਦੱਸਣ ਦੇ ਮੁਤਾਬਕ 62 ਦੇ ਵਿੱਚ ਬਣਿਆ, ਇਹ ਪਹਿਲਾਂ ਕਿਸੇ ਹੋਰ ਜਗ੍ਹਾ ਤੇ ਹੋਣਾ। ਉੱਥੇ ਦੀ ਫੋਟੋ ਲਿਖਿਆ ਹੋਇਆ, ਪਰ ਫੋਟੋ ਪਤਾ ਨਹੀਂ ਇਹਨਾਂ ਨੇ ਕਿਹੜੇ ਹਿਸਾਬ ਨਾਲ ਖਿੱਚੀ, ਉਦੋਂ ਕੈਮਰੇ ਹੁੰਦੇ ਸੀ ਉਦੋਂ 1897 ਚ, ਪਤਾ ਨਹੀਂ। ਆ ਉਹਨਾਂ ਸਮਿਆਂ ਦੀਆਂ ਪੁਰਾਣੀਆਂ ਫੋਟੋਆਂ। 1954, Farmers from South Australia on the way to Esperance after sand plain was opened, 1954। ਆ 1954 ਦੀ ਫੋਟੋ ਤੇ ਬਾਕੀ ਐਵੇਂ ਹੀ ਪੁਰਾਣੀਆਂ ਇਤਿਹਾਸਿਕ ਫੋਟੋਆਂ। ਤੇ ਆ ਇੱਕ ਵੈਸੇ ਊਂਠ ਦਾ ਉਹ ਬਣਾਇਆ ਹੋਇਆ, ਜਿਵੇਂ ਆਪਾਂ ਕਹਿ ਦਈਏ ਸਟੈਚੂ ਜਾਂ ਕਹਿ ਲਈਏ ਨਮੂਨਾ ਜਿਹਾ ਉਹਦਾ, ਤੇ ਨਾਲ ਆਹ ਇਹ ਅਫਗਾਨ ਦੀ ਇੱਕ ਕਲਾਕ੍ਰਿਤੀ। ਤੇ ਆਹ ਜਿਹੜਾ ਊਠ ਤੇ ਨਾਲ ਇੱਕ ਅਫਗਾਨ ਬੰਦੇ ਦੀ ਇਹਨਾਂ ਨੇ ਬੁੱਤ ਜਿਹਾ ਲਾਇਆ, ਇਹ ਤਾਂ ਲਾਇਆ ਕਿਉਂਕਿ ਇੱਥੇ ਪੁਰਾਣੇ ਸਮੇਂ ਦੇ ਵਿੱਚ ਅਫਗਾਨ ਸੀ ਜਿਹੜੇ ਇੱਥੇ, ਉਹ ਆਪਣੇ ਊਠਾਂ ਨਾਲ ਜਿਹੜਾ ਵੂਲ ਦਾ ਸੀ, ਵੂਲ ਨੂੰ ਯਾਨੀ ਕਿ ਟਰਾਂਸਪੋਰਟੇਸ਼ਨ ਕਰਦੇ ਸੀ। ਆ ਉਹਨਾਂ ਦੀਆਂ ਤਸਵੀਰਾਂ ਵੀ ਲੱਗੀਆਂ, ਤੁਸੀਂ ਦੇਖ ਸਕਦੇ ਹੋ। ਵੈਸੇ ਪੱਗਾਂ ਵੀ ਬੰਨ੍ਹੀਆਂ ਲੱਗਦੀਆਂ ਬੰਦੇ ਨੇ। ਵੈਸੇ ਲਿਖਿਆ ਹੋਇਆ ਉਹਨਾਂ ਨੇ ਅਫਗਾਨ ਐਂਡ ਕੈਮਲਸ। ਅਫਗਾਨੀ ਲੋਕ ਇੱਥੇ ਕੈਮਲ ਨੂੰ ਵਰਤਦੇ ਸੀ ਵੂਲ ਟਰਾਂਸਪੋਰਟੇਸ਼ਨ ਲਈ। ਆ ਇਤਿਹਾਸ ਲਿਖਿਆ ਹੋਇਆ ਇੱਥੋਂ ਦੇ ਅਬਰੀਜਨਲ ਲੋਕਾਂ ਦਾ, ਜਿਹੜੇ ਇੱਥੋਂ ਦੇ ਮੂਲ ਨਿਵਾਸੀ ਸੀ, ਤੇ ਇਹ ਏਰੀਆ ਯਾਨੀ ਕਿ ਉਹਨਾਂ ਨੂੰ ਹੀ ਬਿਲੋਂਗ ਕਰਦਾ। ਆ ਅਲੱਗ-ਅਲੱਗ ਦਰਖਤਾਂ ਦੇ ਆਪਾਂ ਕਹਿ ਦਈਏ ਜਾਂ ਲੱਕੜ ਦੇ ਨਮੂਨੇ ਰੱਖੇ ਹੋਏ ਇਹਨਾਂ ਨੇ। ਸੈਂਡਲਵੁੱਡ, ਚੰਦਨ, ਚੰਦਨ ਪਈ ਆ, ਵੈਸਟਰਨ ਮਾਇਲ, ਕੁਆਂਡੋਂਗ, ਰੈੱਡਵੁੱਡ, ਗਿਮਲੈਟ ਤੇ ਸੈਲਮਨ ਗਮ। ਸੈਲਮਨ ਗਮ ਇੱਕ ਰਾਹ ਦੇ ਵਿੱਚ ਅੱਜ ਟਾਊਨ ਵੀ ਆਇਆ ਸੀ। ਇਹ ਸ਼ਾਇਦ ਉੱਥੇ ਲੱਕੜ ਦੇ ਨਾਂ ਤੇ ਹੀ ਨਾ ਪਿਆ ਹੋਵੇ ਫਿਰ, ਉਦੋਂ ਆਪਾਂ ਤਾਂ ਨਹੀਂ ਪੜ੍ਹਿਆ। ਤਾਂ ਏਰੀਏ ਦੇ ਵਿੱਚ ਬਾਕੀ ਪਾਏ ਜਾਣ ਵਾਲੇ ਜੀਵ ਜੰਤੂ, ਰੈਪਟਾਈਲਸ ਜਿਹੜੇ ਜਿਹੜੇ ਇਸ ਏਰੀਏ ਦੇ ਵਿੱਚ ਹੈਗੇ ਆ, ਪੰਛੀ, ਕੈਂਗਰੂ, ਫੁੱਲ ਬੂਟੇ ਤੇ ਇਹ ਦਰਖਤ ਆਪਾਂ ਦੇਖ ਚੁੱਕੇ ਹਾਂ ਆਲਰੇਡੀ। ਤੇ ਆ ਇੱਕ ਆ ਵਿਅਕਤੀ ਵੱਲੋਂ ਉਹਦਾ ਲੈਟਰ ਲੱਗਿਆ ਹੋਇਆ ਸਿਟੀਜ਼ਨਸ਼ਿਪ ਦਾ, ਸਰਟੀਫਿਕੇਟ ਆਫ ਸਿਟੀਜ਼ਨਸ਼ਿਪ। ਉਹਦੇ ਦੱਸਣ ਮੁਤਾਬਕ ਚਾਹੇ ਤੁਸੀਂ ਇੱਥੋਂ ਦੇ ਅਬਰੀਜਨਲ ਜੰਮੇ ਪਲੇ ਇੱਥੋਂ ਦੇ ਹੋ, ਪਰ ਫਿਰ ਵੀ ਯੂਰਪੀਅਨ ਲਾਅ ਤੁਹਾਨੂੰ ਇਹ ਕਹਿੰਦਾ ਸੀ ਵੀ ਇੱਥੋਂ ਦੀ ਸਿਟੀਜ਼ਨਸ਼ਿਪ ਤੁਸੀਂ ਅਪਲਾਈ ਕਰੋ, ਤੇ ਅਬਰੀਜਨਲ ਲੋਕਾਂ ਨੂੰ ਵੀ ਸਿਟੀਜ਼ਨਸ਼ਿਪ ਅਪਲਾਈ ਕਰਨੀ ਪੈਂਦੀ ਸੀ। ਤੇ ਆ ਜਿਹੜਾ ਆਇਰ ਹਾਈਵੇ ਆ ਜਿਹਦੇ ਉੱਤੇ ਆਪਾਂ ਟਰੈਵਲ ਕਰ ਰਹੇ ਹਾਂ, ਉਹਦੇ ਬਾਰੇ ਲਿਖਿਆ ਹੋਇਆ, ਅਲੱਗ-ਅਲੱਗ ਸਮੇਂ ਦੀਆਂ ਅਲੱਗ-ਅਲੱਗ ਤਸਵੀਰਾਂ। ਤੇ 1941 'ਚ ਇਹ ਜਦੋਂ ਬਣਨ ਲੱਗਿਆ, ਤੇ ਬਾਕੀ ਅੱਜ ਦੇ ਸਮੇਂ ਦੀਆਂ ਆ ਕੁਛ ਕੁ ਇਹਨਾਂ ਨੇ ਲਿਖਿਆ ਹੋਇਆ ਵੀ ਪਹਿਲੀ ਜਿਹੜੀ ਕਾਰ ਸੀ 1912 ਦੇ ਵਿੱਚ ਇਸ ਜਗ੍ਹਾ ਤੋਂ ਲੰਘੀ ਸੀ ਤੇ 1924 ਤੱਕ ਸਿਰਫ ਤਿੰਨ ਕਾਰਾਂ ਨੇ ਇਹ ਜਰਨੀ ਯਾਨੀ ਕਿ ਕੰਪਲੀਟ ਕੀਤੀ ਸੀ। ਤੇ ਇਹ ਜਿਹੜਾ ਨਾਮ ਹੈ, ਇਹਦਾ ਨਾਮ ਹੈਗਾ ਆਇਰ। ਤੇ ਪਹਿਲੀ ਵਾਰੀ ਇੱਥੋਂ ਦੀ ਜੌਨ ਆਇਰ ਨਾਂ ਦਾ ਵਿਅਕਤੀ ਸੀ ਜਿਹੜਾ ਗਿਆ ਸੀਗਾ, ਉਹਨੇ 4 ਮਹੀਨਿਆਂ 'ਚ ਇਹ ਆਪਦਾ ਡਿਸਟੈਂਸ ਟਰੈਵਲ ਕਰਿਆ ਸੀ ਸਾਊਥ ਆਸਟ੍ਰੇਲੀਆ ਤੋਂ ਵੈਸਟਰਨ ਆਸਟ੍ਰੇਲੀਆ ਦਾ। ਤੇ ਇਹ ਉਦੋਂ ਬਾਅਦ ਜਦੋਂ 1890 ਦੇ ਵਿੱਚ ਗੋਲਡ ਮਿਲਿਆ ਇੱਥੇ ਵੈਸਟਰਨ ਆਸਟ੍ਰੇਲੀਆ ਦੇ ਵਿੱਚ, ਫਿਰ ਇਹ ਹਾਈਵੇ ਦੀ ਜ਼ਿਆਦਾ ਵਰਤੋਂ ਹੋਣ ਲੱਗੀ ਆ। ਆਹ ਇੱਕ ਪੁਰਾਣੀ ਵੂਲ ਪ੍ਰੈਸ ਆ ਤੇ ਉਹਦਾ ਸਟਿਲ ਇਹਨਾਂ ਨੇ ਇੱਥੇ ਸਾਂਭ ਕੇ ਰੱਖਿਆ ਹੋਇਆ ਵੂਲ ਪ੍ਰੈਸ ਨੂੰ। ਤੇ ਇੱਧਰ ਖੜ੍ਹੀ ਆ ਇੱਕ ਕਾਰ। 1926 ਤੋਂ 27 ਹਾਰਲੇ ਡੇਵਿਡਸਨ ਮੋਟਰਸਾਈਕਲਾਂ ਦੇ ਉੱਤੇ ਟੂਰ ਪੂਰਾ ਕੀਤਾ ਸੀ 16 ਬੰਦਿਆਂ ਨੇ 8 ਮੋਟਰਸਾਈਕਲਾਂ ਦੇ ਉੱਤੇ, ਤੇ 26 ਦਿਨਾਂ ਦੇ ਵਿੱਚ ਇਹ ਪਰਥ ਤੋਂ ਸਿਡਨੀ ਪਹੁੰਚ ਗਏ ਸੀ। ਤੇ ਜਿਹੜਾ ਇਹਨਾਂ ਨੇ ਆਪਣਾ ਸਕੇਜੂਲ ਤੈਅ ਕਰਿਆ ਸੀ ਵੀ ਇੰਨੇ ਵਜੇ ਚੱਲ ਕੇ ਇੰਨੇ ਵਜੇ ਪਹੁੰਚਣਾ, ਉਹਦੇ ਮੁਤਾਬਕ ਇਹ 2 ਮਿੰਟ ਲੇਟ ਪਹੁੰਚੇ ਸੀ। ਤੇ 2 ਮਿੰਟ ਜਦੋਂ ਇੰਨਾ ਵੱਡਾ ਟੂਰ ਕਰਨਾ ਹੋਵੇ ਤਾਂ ਕੋਈ ਵੈਸੇ ਮਾਇਨੇ ਵੀ ਨਹੀਂ ਰੱਖਦੇ ਮੈਨੂੰ ਲੱਗਦਾ। ਬੈਲਡੋਨੀਆ, ਹਾਂਜੀ, ਬੈਲਾਡੋਨੀਆ ਕੈਂਪ ਸਾਈਟ ਦੇ ਉੱਤੇ ਆ ਕੇ ਆਪਾਂ ਆਪਣਾ ਕੈਂਪ ਸੈਟਅਪ ਕਰ ਲਿਆ। ਇੱਥੇ ਥੋੜ੍ਹਾ ਜਿਹਾ ਮੀਂਹ ਕਣੀ ਹੋ ਰਹੀ ਆ, ਜ਼ਿਆਦਾ ਮੀਂਹ ਨਹੀਂ ਹੈਗਾ, ਥੋੜ੍ਹਾ ਹੀ ਆ। ਆਹ ਤਰਪਾਲ ਨੇ ਆਪਣਾ ਕੰਮ ਦਿੱਤਾ। ਪਹਿਲਾਂ ਆਪਾਂ ਜਿਹੜੀ ਚਾਹ ਪਾਣੀ ਬਣਾ ਕੇ ਲਿਆਏ ਸੀ, ਉਹ ਆਪਾਂ ਇੱਥੇ ਗੱਡੀ ਨਾਲ ਬੰਨ੍ਹ ਕੇ ਤੇ ਇੱਧਰੋਂ ਦਰਖਤ ਨਾਲ ਬੰਨ੍ਹ ਲਈ ਸੀ ਤੇ ਉਹ ਛੱਤ ਜਿਹੀ ਬਣ ਗਈ ਸੀ, ਕਿਉਂਕਿ ਆਪਣੇ ਕੋਲੇ ਔਨਿੰਗ ਆਪਣੀ ਗੱਡੀ ਦੇ ਉੱਤੇ ਫਿੱਟ ਨਹੀਂ ਹੈਗੀ ਤਾਂ ਕਰਕੇ। ਤੇ ਇੱਥੇ ਲੱਗ ਗਿਆ ਆਪਣਾ ਟੈਂਟ ਆ, ਨਾਲ ਪਾਵਰ ਸਪਲਾਈ ਹੈਗੀ ਆ ਤੇ ਵਧੀਆ, ਯਾਨੀ ਕਿ ਆਲੇ ਦੁਆਲੇ ਲੋਕ ਹੈਗੇ ਆ, ਰੌਣਕ ਲੱਗੀ ਹੋਈ ਆ। ਹਾਂਜੀ, ਹੁਣ ਆਪਾਂ ਆਪਣੀ ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਸਮਾਪਤ। ਸਮਾਂ ਇਸ ਟਾਈਮ ਹੋ ਚੁੱਕਿਆ ਪੌਣ। ਹਾਂਜੀ, ਬੈਲਡੇਨੀਆ ਪਹੁੰਚ ਕੇ ਆਪਾਂ ਅੱਜ ਦੇ ਦਿਨ ਦੀ ਵੀਡੀਓ ਕਰਦੇ ਹਾਂ ਸਮਾਪਤ। ਐਸਪਰੈਂਸ ਤੋਂ ਤੁਰੇ ਸੀ 420 ਕਿਲੋਮੀਟਰ ਤੇ ਬੈਲਡੋਨੀਆ ਪਹੁੰਚ ਗਏ। ਟੈਂਟ ਆਪਾਂ ਆਪਣਾ ਸੈਟਅਪ ਕਰ ਲਿਆ ਤੇ ਚਾਹ ਪਾਣੀ ਪੀ ਲਿਆ। ਹੁਣ ਆਪਣਾ ਥੋੜ੍ਹਾ ਬਹੁਤ ਖਾਣ ਦਾ ਰਹਿ ਗਿਆ, ਬਾਅਦ ਜ਼ਿਆਦਾ ਭੁੱਖ ਨਹੀਂ ਮੀਂਹ ਨੂੰ ਦੇਖਦੇ ਹੋਏ। ਤੇ ਆਪਣਾ ਤਾਂ ਨਹੀਂ ਅੱਜ ਬਣਾਉਂਦੇ, ਸਾਹਮਣੇ BP ਦੇ ਫਿਊਲ ਸਟੇਸ਼ਨ ਦੇ ਉੱਤੇ ਰੈਸਟੋਰੈਂਟ ਹੈਗਾ, ਉੱਥੋਂ ਕੁਛ ਲੈ ਕੇ ਖਾਂਦੇ ਹਾਂ। ਬਾਕੀ ਫਿਰ ਸਵੇਰੇ ਉੱਠਾਂਗੇ, ਜੇ ਮੌਸਮ ਵਧੀਆ ਰਿਹਾ ਆਪਾਂ ਆਪਦਾ ਆਪ ਬਣਾਵਾਂਗੇ ਖਾਣ ਨੂੰ। ਫਿਰ ਇੱਥੋਂ ਚਾਲੇ ਪਾਵਾਂਗੇ, ਯੂਕਲਾ ਜਾਵਾਂਗੇ, ਬਾਰਡਰ ਟਾਊਨ ਹੈ ਇੱਥੋਂ ਦਾ ਵੈਸਟਰਨ ਆਸਟ੍ਰੇਲੀਆ ਦਾ, 500 ਕਿਲੋਮੀਟਰ, ਉੱਥੇ ਤੱਕ ਆਪਣਾ ਕੱਲ੍ਹ ਦਾ ਸਫ਼ਰ ਹੋਊਗਾ। ਤੁਸੀਂ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੁੜੇ ਰਹੋ ਸਾਡੇ ਸਫ਼ਰ ਦੇ ਨਾਲ। ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵਿਆਂ ਰਾਹਾਂ ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ।